ਬਾਈਬਲ ਪੜ੍ਹ ਕੇ ਮੈਂ ਹੋਰ ਵੀ ਜ਼ਿਆਦਾ ਉਤਸੁਕ ਹੋ ਗਿਆ। ਤਦ ਪਰਮੇਸ਼ਵਰ ਨੇ ਕਿਹਾ, ਆਓ ਅਸੀਂ ਮਨੁੱਖ ਨੂੰ ਆਪਣੇ ਸਰੂਪ ਉੱਤੇ, ਆਪਣੇ ਸਰੂਪ ਵਰਗਾ ਬਣਾਈਏ। ਪਰਮੇਸ਼ਵਰ ਕੇਵਲ ਇੱਕ ਹੈ, ਪਿਤਾ। ਫਿਰ ਬਾਈਬਲ ਕਿਉਂ ਕਹਿੰਦੀ ਹੈ, ਅਸੀਂ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਈਏ? ਉਤਪਤ ਵਿੱਚ ਅਸੀਂ ਤ੍ਰਿਏਕ ਨੂੰ ਦਰਸਾਉਂਦਾ ਹੈ, ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ। ਬਾਈਬਲ ਦੇ ਵਿਦਵਾਨ ਇਸ ਸਿੱਟੇ ਤੇ ਪਹੁੰਚਦੇ ਹਨ। ਹਾਲਾਂਕਿ, ਉਨ੍ਹਾਂ ਦਾ ਦਾਅਵਾ ਕਿ ਉਤਪਤ ਵਿੱਚ ਅਸੀਂ ਤਿੰਨ ਪਰਮੇਸ਼ਵਰ, ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਨੂੰ ਦਰਸਾਉਂਦਾ ਹੈ, ਦਿਖਾਉਂਦਾ ਹੈ ਕਿ ਉਹਨਾਂ ਵਿੱਚ ਤ੍ਰਿਏਕ ਬਾਰੇ ਸਮਝ ਦੀ ਘਾਟ ਹੈ, ਜੋ ਈਸਾਈ ਧਰਮ ਦੀ ਇੱਕ ਅਸਲ ਸੱਚਾਈ ਹੈ। ਆਓ ਇੱਕ ਮੋਨੋਡਰਾਮਾ ਬਾਰੇ ਸੋਚੀਏ ਜਿੱਥੇ ਇੱਕ ਅਭਿਨੇਤਾ ਤਿੰਨ ਭੂਮਿਕਾਵਾਂ ਨਿਭਾਉਂਦਾ ਹੈ, ਇੱਕ ਪਿਤਾ, ਪੁੱਤਰ ਅਤੇ ਇੱਕ ਡਾਕਟਰ ਦੀ। ਇੱਕ ਮੋਨੋਡਰਾਮਾ ਵਾਂਗ ਜਿੱਥੇ ਇੱਕ ਅਭਿਨੇਤਾ ਤਿੰਨ ਭੂਮਿਕਾਵਾਂ ਨਿਭਾਉਂਦਾ ਹੈ। ਪਿਤਾ ਪਰਮੇਸ਼ਵਰ ਨੇ ਪਿਤਾ ਦੇ ਯੁੱਗ ਵਿੱਚ ਯਹੋਵਾਹ ਦੇ ਨਾਮ ਨਾਲ ਇੱਕ ਪਿਤਾ ਦੀ ਭੂਮਿਕਾ ਨਿਭਾਈ, ਅਤੇ ਪੁੱਤਰ ਦੇ ਯੁੱਗ ਵਿੱਚ ਯਿਸੂ ਦੇ ਨਾਮ ਨਾਲ ਇੱਕ ਪੁੱਤਰ ਦੀ ਭੂਮਿਕਾ ਨਿਭਾਈ, ਅਤੇ ਪਵਿੱਤਰ ਆਤਮਾ ਦੇ ਯੁੱਗ ਵਿੱਚ ਪਵਿੱਤਰ ਆਤਮਾ ਦੀ ਭੂਮਿਕਾ ਨਿਭਾਈ। ਭਾਵੇਂ ਪਰਮੇਸ਼ਵਰ ਹਰ ਯੁੱਗ ਵਿੱਚ ਇੱਕ ਵੱਖਰੇ ਨਾਮ ਅਤੇ ਇੱਕ ਵੱਖਰੇ ਰੂਪ ਨਾਲ ਪ੍ਰਗਟ ਹੋਏ, ਉਹ ਸਿਰਫ ਇੱਕ ਹੀ ਪਿਤਾ ਪਰਮੇਸ਼ਵਰ ਹਨ। ਪਿਤਾ ਪਰਮੇਸ਼ਵਰ, ਪੁੱਤਰ ਪਰਮੇਸ਼ਵਰ ਅਤੇ ਪਵਿੱਤਰ ਆਤਮਾ ਪਰਮੇਸ਼ਵਰ ਇੱਕ ਹੀ ਪਿਤਾ ਪਰਮੇਸ਼ਵਰ ਹਨ। ਇਹ ਤ੍ਰਿਏਕ ਹੈ, ਜੋ ਈਸਾਈ ਧਰਮ ਦਾ ਇੱਕ ਬੁਨਿਆਦੀ ਸੱਚ ਹੈ। ਤਾਂ ਫਿਰ, ਪਿਤਾ ਪਰਮੇਸ਼ਵਰ, ਜੋ ਕੇਵਲ ਇੱਕ ਹਨ, ਨੇ ਅਸੀਂ ਕਿਉਂ ਕਿਹਾ? ਕਿੰਨੇ ਪਰਮੇਸ਼ਵਰ ਹਨ? ਤਦ ਪਰਮੇਸ਼ਵਰ ਨੇ ਕਿਹਾ, ਆਓ ਅਸੀਂ ਮਨੁੱਖ ਨੂੰ ਆਪਣੇ ਸਰੂਪ ਉੱਤੇ, ਆਪਣੇ ਵਰਗਾ ਬਣਾਈਏ। ਇਸ ਲਈ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਰੂਪ ਵਿੱਚ ਬਣਾਇਆ ਹੈ, ਪਰਮੇਸ਼ਵਰ ਦੇ ਸਰੂਪ ਵਿੱਚ ਉਸਨੇ ਉਸ ਨੂੰ ਬਣਾਇਆ ਹੈ, ਨਰ ਅਤੇ ਮਾਦਾ ਉਸਨੇ ਉਹਨਾਂ ਨੂੰ ਬਣਾਇਆ ਹੈ। ਬਾਈਬਲ ਦੇ ਅਨੁਸਾਰ, ਨਰ ਅਤੇ ਨਾਰੀ ਨੂੰ ਪਰਮੇਸ਼ਵਰ ਦੇ ਸਰੂਪ ਵਿੱਚ ਬਣਾਇਆ ਗਿਆ ਸੀ। ਨਰ ਦੀ ਮੌਜੂਦਗੀ ਪਿਤਾ ਪਰਮੇਸ਼ਵਰ ਦੀ ਮੌਜੂਦਗੀ ਨੂੰ ਸਾਬਿਤ ਕਰਦੀ ਹੈ। ਫਿਰ, ਨਾਰੀ ਬਾਰੇ ਕੀ ਜੋ ਪਰਮੇਸ਼ਵਰ ਦੇ ਸਰੂਪ ਵਿੱਚ ਬਣਾਈ ਗਈ ਸੀ? ਉਹ ਸਾਬਤ ਕਰਦੀ ਹੈ ਕਿ ਮਾਤਾ ਪਰਮੇਸ਼ਵਰ ਮੌਜੂਦ ਹੈ। ਸਾਡੇ ਕੋਲ ਨਾ ਸਿਰਫ ਪਿਤਾ ਪਰਮੇਸ਼ਵਰ ਹੈ ਜੋ ਨਰ ਸਰੂਪ ਦੇ ਹਨ, ਸਗੋਂ ਮਾਤਾ ਪਰਮੇਸ਼ਵਰ ਵੀ ਹੈ ਜੋ ਨਾਰੀ ਸਰੂਪ ਦੀ ਹੈ।
ਹਾਲਾਂਕਿ, ਇੱਥੇ ਕੋਈ ਵੀ ਚਰਚ ਨਹੀਂ ਹੈ ਜੋ ਮਾਤਾ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਦਾ ਹੈ। ਭਾਵੇਂ ਬਾਈਬਲ ਮਾਤਾ ਪਰਮੇਸ਼ਵਰ ਦੀ ਮੌਜੂਦਗੀ ਦੀ ਗਵਾਹੀ ਦਿੰਦੀ ਹੈ। ਅਜਿਹਾ ਚਰਚ ਕਿਉਂ ਨਹੀਂ ਹੈ ਜੋ ਮਾਤਾ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਦਾ ਹੈ? ਸੱਚ ਹਮੇਸ਼ਾ ਨੇੜੇ ਹੁੰਦਾ ਹੈ। ਮਾਤਾ ਪਰਮੇਸ਼ਵਰ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਪਿਤਾ ਪਰਮੇਸ਼ਵਰ ਨਾਲ ਸਵਰਗ ਅਤੇ ਧਰਤੀ ਦੀ ਰਚਨਾ ਕੀਤੀ, ਪਵਿੱਤਰ ਆਤਮਾ ਦੇ ਯੁੱਗ ਵਿੱਚ ਸਰੀਰ ਵਿੱਚ ਪ੍ਰਗਟ ਹੋਈ ਅਤੇ ਬਾਈਬਲ ਦੀ ਭਵਿੱਖਬਾਣੀ ਅਨੁਸਾਰ ਸਦੀਪਕ ਜੀਵਨ ਦੇ ਰਹੀ ਹੈ।